ਹਾਂਜੀ ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ। ਇਸੇ ਤਰ੍ਹਾਂ ਆਪਣੇ ਨਾਲ ਜੁੜੇ ਰਹੋ, ਆਪਣਾ ਪਿਆਰ ਸਪੋਰਟ ਬਣਾਈ ਰੱਖਿਓ ਜੀ ਤੇ ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ ਜੀ। ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਰਹੋ ਜੀ। ਤੇ ਆਪਾਂ ਨੇ ਲਏ ਸੀਗੇ ਜੀ, ਟੋਟਲ ਆਪਾਂ ਨੇ ਲਏ ਸੀ 2 ਕਿਲੋ ਔਲੇ। ਅੱਧੇ ਔਲੇ ਜੀ ਆਪਾਂ ਨੇ ਕਰ ਲਏ ਸੀ ਕੱਦੂਕਸ਼। ਕੱਦੂਕਸ਼ ਕਰਕੇ ਜੀ ਆਪਾਂ ਇਹਨਾਂ ਨੂੰ ਟੇਬਲ ਦੇ ਉੱਪਰ ਕੱਪੜਾ ਵਿਛਾ ਕੇ ਪਾਤਾ ਸੀਗਾ ਜੀ। 2-3 ਘੰਟੇ ਆਪਾਂ ਨੇ ਚਲਾਤਾ ਸੀ ਪੱਖਾ। ਇੱਕ ਦਿਨ ਇੱਕ ਰਾਤ ਇਹ ਪਏ ਰਹੇ ਨੇ ਜੀ। ਤੇ ਹੁਣ ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਜਿਹਾ ਜੀ ਹੋ ਗਿਆ, ਸੁੱਕ ਗਿਆ। ਹੁਣ ਆਪਾਂ ਇਹਨਾਂ ਨੂੰ ਕੱਪੜੇ ਤੋਂ ਚੱਕ ਕੇ ਤਿੰਨ ਚਾਰ ਭਾਂਡਿਆਂ ਦੇ ਵਿੱਚ ਜੀ ਇਹਨਾਂ ਨੂੰ ਪਾ ਲਿਆ। ਇੱਕ ਆਪਾਂ ਨੇ ਆਹ ਥਾਲ ਦੇ ਵਿੱਚ ਪਾ ਲਿਆ ਜੀ। ਹੁਣ ਆਪਾਂ ਦਿਨ ਦੇ ਵਿੱਚ ਦੋ ਤਿੰਨ ਵਾਰੀ ਇਹਦੇ ਵਿੱਚ ਇਸ ਤਰ੍ਹਾਂ ਆਪਾਂ ਹੱਥ ਫੇਰ ਦਿਆ ਕਰਾਂਗੇ ਜੀ। ਇੱਕ ਆਪਾਂ ਨੇ ਆਹ ਪਲੇਟ ਦੇ ਵਿੱਚ ਪਾ ਲਏ ਜੀ। ਇੱਕ ਆਪਾਂ ਨੇ ਪਾ ਲਏ ਟਰੇ ਦੇ ਵਿੱਚ ਜੀ। ਤੇ ਦਿਨ 'ਚ ਆਪਾਂ ਦੋ ਤਿੰਨ ਵਾਰੀ ਇਸ ਤਰ੍ਹਾਂ ਵਿੱਚ ਹੱਥ ਫੇਰੀ ਜਾਵਾਂਗੇ ਤੇ ਹਵਾ ਲੱਗੀ ਜਾਊਗੀ। ਇਸ ਤਰ੍ਹਾਂ ਜੀ ਆਪਾਂ ਨੇ ਇਹਨਾਂ ਨੂੰ ਚਾਰ ਭਾਂਡਿਆਂ ਦੇ ਵਿੱਚ ਪਾ ਲਿਆ, ਟੇਬਲ ਦੇ ਉੱਪਰ ਰੱਖਤਾ ਜੀ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਔਲਿਆਂ ਨੂੰ ਜੀ ਸੁਕਾ ਕੇ ਫਿਰ ਆਪਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਾਂਗੇ। ਪਹਿਲਾਂ ਥੋੜ੍ਹਾ ਜਿਹਾ ਮੋਟਾ ਮੋਟਾ ਜਿਹਾ ਦੈੜ ਜਿਹਾ ਕਰ ਲਾਂਗੇ ਜੀ। ਕਰਕੇ ਫਿਰ 2 ਕੁ ਦਿਨ ਵਾਸਤੇ ਉਹਨੂੰ ਵੀ ਥਾਲ ਦੇ ਵਿੱਚ ਆਪਾਂ ਇਸ ਤਰ੍ਹਾਂ ਰੱਖ ਦਾਂਗੇ ਟੇਬਲ 'ਤੇ ਪਾ ਕੇ। 2-3 ਕੁ ਦਿਨ ਬਸ ਉਹ ਵੀ ਥੋੜ੍ਹਾ ਜਿਹਾ ਹੋ ਜਾਊਗਾ ਜੀ, ਸੁੱਕ ਜੂਗਾ। ਫਿਰ ਆਪਾਂ ਦੁਬਾਰੇ ਗ੍ਰਾਈਂਡ ਕਰਾਂਗੇ, ਫਿਰ ਬਿਲਕੁਲ ਜੀ ਇਹਦਾ ਪਾਊਡਰ ਬਣ ਜੂਗਾ। ਜਿਵੇਂ ਦਾ ਆਪਾਂ ਔਲਿਆਂ ਦਾ ਪਾਊਡਰ ਬਾਜ਼ਾਰ 'ਚੋਂ ਲਿਆਉਂਦੇ ਹਾਂ, ਬਿਲਕੁਲ ਉਸੇ ਤਰ੍ਹਾਂ ਦਾ ਬਣ ਜੂਗਾ। ਸਿਰ ਨੂੰ ਲਾਉਣ ਵਾਸਤੇ ਜੀ ਮਹਿੰਦੀ ਦੇ ਵਿੱਚ ਪਾ ਕੇ। ਬਾਕੀ ਆਪਾਂ ਜੀ ਮੇਥੇ ਕਲੌਂਜੀ ਨੇ ਜਿਹੜੇ, ਉਹਨਾਂ ਨੂੰ ਤਵੇ 'ਤੇ ਭੁੰਨ ਕੇ, ਮੇਥੇ ਕਲੌਂਜੀ ਨੂੰ ਤਵੇ 'ਤੇ ਭੁੰਨ ਕੇ ਉਹਨਾਂ ਦਾ ਪਾਊਡਰ ਬਣਾ ਲੈਂਦੇ ਹੁੰਦੇ ਹਾਂ ਜੀ। ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਲੋਹੇ ਦੇ ਭਾਂਡੇ ਵਿੱਚ ਨਾ ਵੀ ਭਿਉਂ ਕੇ ਰੱਖ ਦਿੰਦੇ ਹਾਂ ਸਿਰ ਨੂੰ ਲਾਉਣ ਵਾਸਤੇ। ਤੇ ਆਹ ਔਲੇ ਜੀ ਆਪਾਂ ਨੇ ਬੋਇਲ ਕਰ ਲਏ ਸੀ। ਟੋਟਲ ਆਪਣੇ ਸਾਰੇ ਹੈਗੇ ਨੇ ਜੀ 2 ਕਿੱਲੋ ਔਲੇ। ਅੱਧੇ ਆਪਾਂ ਨੇ ਕੱਦੂਕਸ਼ ਕਰ ਲਏ ਤੇ ਆਹ ਥੋੜ੍ਹੇ ਜਿਹੇ ਆਪਾਂ ਜੀ ਬੋਇਲ ਕਰ ਲਏ ਸੀਗੇ।
ਹਾਂਜੀ, ਇਹ ਵੀ ਆਪਾਂ ਨੇ ਕੱਲ੍ਹ ਜੀ ਦੁਪਹਿਰੇ ਜੇ ਬੋਇਲ ਕਰ ਲਏ ਸੀ। ਪਹਿਲਾਂ ਆਪਾਂ ਕੱਪੜੇ ਦੇ ਉੱਪਰ ਪਾਤੇ ਸੀਗੇ ਜੀ, ਅਤੇ ਫਿਰ ਆਪਾਂ ਅੱਜ ਹੁਣ ਸਵੇਰੇ ਇੱਕ ਥਾਲ ਦੇ ਵਿੱਚ ਕੱਢ ਲਏ ਜੀ। ਹੁਣ ਸਵੇਰ ਦਾ ਟਾਈਮ ਆ ਜੀ, ਸਵੇਰ ਦੇ 8:30 ਵੱਜ ਚੁੱਕੇ ਨੇ। ਆਪਾਂ ਸਵੇਰ ਦਾ ਸਾਰਾ ਕੰਮ ਧੰਦਾ ਨਿਬੇੜ ਕੇ ਜੀ 11-12 ਕੁ ਵਜੇ ਫਿਰ ਇਹਦਾ ਅਚਾਰ ਬਣਾਵਾਂਗੇ ਜੀ, ਅਤੇ ਫਿਰ ਆਪਾਂ ਇਹਦੀ ਅਚਾਰ ਦੀ ਬਣਾਵਾਂਗੇ ਜੀ ਵੀਡੀਓ। ਅਤੇ ਇਸ ਤਰ੍ਹਾਂ ਜਿਹੜੇ ਆਪਾਂ ਬੋਇਲ ਕਰਕੇ ਜੀ ਫਿਰ ਸੁਕਾ ਲੈਂਦੇ ਹਾਂ, ਔਲਿਆਂ ਨੂੰ ਸੁਕਾ ਕੇ ਉਹਦਾ ਅਚਾਰ ਬਣਾਉਂਦੇ ਹਾਂ। ਇਹ ਅਚਾਰ ਆ ਜੀ ਜਿਹੜਾ ਉਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ, ਆਪਾਂ ਲੰਮੇ ਸਮੇਂ ਤੱਕ ਇਹਨੂੰ ਰੱਖ ਸਕਦੇ। ਅਸੀਂ ਪਿਛਲੇ ਸਾਲ ਵੀ ਜੀ ਅਚਾਰ ਬਣਾਇਆ ਸੀ, ਸਾਡਾ ਘੱਟ ਤੋਂ ਘੱਟ ਜੀ 6-7 ਮਹੀਨੇ ਸਾਡਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਇਆ, ਪਰ ਸਾਡਾ ਅਚਾਰ ਖਤਮ ਹੋ ਗਿਆ ਸੀਗਾ ਅਤੇ ਪਰ ਖਰਾਬ ਨਹੀਂ ਸੀ ਹੋਇਆ। ਇਸੇ ਤਰ੍ਹਾਂ ਅਸੀਂ ਬਣਾਇਆ ਸੀਗਾ। ਜਿਹੜੇ ਆਪਾਂ ਔਲਿਆਂ ਨੂੰ ਵੀ ਸਿੱਧੇ ਹੀ ਤੇਲ ਦੇ ਵਿੱਚ ਤਲ ਕੇ ਬਣਾ ਲੈਂਦੇ ਹਾਂ, ਅਤੇ ਉਹਨਾਂ ਦੇ ਵਿੱਚ ਖੱਟਾਪਣ ਜਿਹਾ ਵੀ ਜ਼ਿਆਦਾ ਰਹਿ ਜਾਂਦਾ ਅਤੇ ਉਹ ਖਰਾਬ ਵੀ ਹੋ ਜਾਂਦੇ ਨੇ। ਕਈ ਵਾਰੀ ਆਪਾਂ ਹੈ ਨਾ ਵੀ ਕਈ ਭੈਣ ਭਰਾ ਜ਼ਿਆਦਾ ਖੱਟਾ ਨਹੀਂ ਖਾਂਦੇ ਹੈਗੇ, ਅਤੇ ਉਹ ਇਸ ਤਰ੍ਹਾਂ ਜੀ ਔਲਿਆਂ ਨੂੰ ਪਹਿਲਾਂ ਬੋਇਲ ਕਰ ਲਿਆ ਕਰੋ, ਕਰਕੇ ਫਿਰ ਉਹਨਾਂ ਨੂੰ ਸੁਕਾ ਲਿਆ ਜੀ। ਆਪਣੇ ਹੁਣ ਇਹ ਕੱਲ੍ਹ ਦੁਪਹਿਰੇ ਜੀ ਆਪਾਂ ਨੇ ਇਹ ਕੱਲ੍ਹ ਸ਼ਾਮ ਜਿਹੇ ਨੂੰ ਵਾਲੇ ਸੀਗੇ ਅਤੇ 6, 6:15 ਦਾ ਟਾਈਮ ਸੀਗਾ, ਅਤੇ ਹੁਣ ਸਾਰੀ ਰਾਤ ਪਏ ਰਹੇ ਨੇ। ਹੁਣ ਸਵੇਰ ਦੇ 8:30 ਵੱਜ ਗਏ ਜੀ। ਬਸ ਆਪਾਂ 11-12 ਵਜੇ ਤੱਕ ਜਦੋਂ ਕੁ ਆਪਣਾ ਕੰਮ ਨਿਬੜ ਗਿਆ, 12-1 ਵਜੇ ਤੱਕ, ਉਦੋਂ ਤੱਕ ਆਪਾਂ ਇਹਦਾ ਬਣਾਵਾਂਗੇ ਅਚਾਰ, ਅਤੇ ਫਿਰ ਅਚਾਰ ਆਪਣਾ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ ਜੀ। ਅਤੇ ਸਾਰੇ ਭੈਣ ਭਰਾ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਜੀ, ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਪੋਰਟ ਕਰਦੇ ਨੇ, ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਈ ਰੱਖਿਓ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।